ਗੁਰਬਾਣੀ ਦਾ ਫਰਮਾਨ ਹੈ, ਸੰਤ ਮਿਲੇ ਕਿਛ ਸੁਨੀਐ ਕਹੀਐ, ਮਿਲੇ ਅਸੰਤ ਮਸਟ ਕਰ ਰਹੀਐ। ਜਿੱਥੇ ਸੰਤ ਮਿਲੇ, ਪੂਰਨ ਸਾਧੂ ਮਿਲ ਜਾਏ, ਉੱਥੇ ਕੋਈ ਗੱਲਬਾਤ ਕਰੀਏ, ਕੁਛ ਕਹੀਏ, ਕੁਛ ਸੁਣੀਏ। ਤੇ ਜਿੱਥੇ ਸਾਧੂ ਨਾ ਹੋਏ, ਸੰਤ ਨਾ ਹੋਏ, ਅਸੰਤ ਹੋਏ, ਭੇਖੀ ਹੋਏ, ਉਥੇ ਮਸਤ ਕਰ ਰਹੀਐ, ਉੱਥੇ ਗੱਲ ਨਾ ਚਲਾਓ। ਨਹਿ ਪਟਨ ਨਹਿ ਪਾਰਖੂ ਨਹਿ ਗਾਹਕ ਨਹਿ ਮੋਲ। ਜਿੱਥੇ ਨਾਮ ਦਾ ਵਪਾਰੀ ਨਾ ਨਾ ਹੋਏ, ਉੱਥੇ ਗੱਠੜੀ ਨਹੀਂ ਖੋਲਣੀ ਚਾਹੀਦੀ। ਸਾਨੂੰ ਸੋਝੀ ਨਾ ਹੋਣ ਕਰਕੇ ਅਸੀਂ ਸੰਸਾਰ ਦੇ ਵਿੱਚ ਦੁਖੀ ਹੋ ਰਹੇ ਹਾਂ। ਤੇ ਪਰਉਪਕਾਰ ਜਿਹੜਾ ਹੈ, ਜਦੋਂ ਮਨੁੱਖ ਕਰਦਾ ਹੈ, ਪਰਉਪਕਾਰ ਵਿੱਚ ਸਵਾਰਥ ਨਹੀਂ। ਰਾ ਭਾਈ ਗੁਰਦਾਸ ਜੀ ਲਿਖਦੇ ਨੇ, ਰਾਤ ਹਨੇਰੀ ਅੰਧਕਾਰ ਲੱਖ ਕਰੋੜੀ ਚਮਕਣ ਤਾਰੇ। ਰਾਤ ਹਨੇਰੀ ਹੈ, ਅੰਧਕਾਰ ਹੈ, ਲੱਖ ਕਰੋੜੀ ਤਾਰੇ ਗਿਣੇ ਜਾਤ ਨਾ ਤਾਰੇ ਗਿਣੇ ਜਾਤ, ਚਮਕਣ ਤਾਰੇ। ਘਰ ਘਰ ਦੀਵੇ ਬਾਲੀਆਂ ਪਰ ਘਰ ਤੱਕਣ ਚੋਰ ਚਕਾਰੇ। ਇਸੇ ਤਰ੍ਹਾਂ ਘਰ ਘਰ ਦੀਵੇ ਬਲ ਰਹੇ ਨੇ, ਪਰ ਘਰ ਤੱਕਣ ਚੋਰ ਚਕਾਰੇ। ਪਰ ਹਨੇਰਾ ਹੋਣ ਕਰਕੇ ਭਾਵੇਂ ਕਰੋੜ ਤਾਰੇ ਚਮਕ ਰਹੇ ਨੇ, ਪਰ ਚੋਰ ਜਿਹੜੇ ਨੇ ਉਹ ਹਨੇਰੇ ਦਾ ਆਸਰਾ ਲੈ ਰਹੇ ਨੇ। ਹਟ ਪਟਣ ਕਰ ਬਾਰਿਆ ਦੇ ਦੇ ਤਾਕ ਸਵਨ ਨਰ ਨਾਰੇ। ਸਵਨ ਸੂਰਜ ਜੋਤ, ਜਦੋਂ ਸੂਰਜ ਚੜ੍ਹਦਾ ਹੈ ਤੇ ਤਾਰੇ ਛਿਪ ਜਾਂਦੇ ਨੇ, ਹਨੇਰਾ ਮਿਟ ਜਾਂਦਾ ਹੈ। ਇਸੇ ਤਰ੍ਹਾਂ ਬੰਧਨ ਮੁਕਤ ਕਰਾਏਂਦਾ ਨਾਮ ਦਾਨ ਇਸ਼ਨਾਨ ਵਿਚਾਰੈ। ਜਿਵੇਂ ਸੂਰਜ ਚੜ੍ਹ ਜਾਏ ਤੇ ਹਨੇਰਾ ਖਤਮ ਹੋ ਜਾਂਦਾ, ਇਸੇ ਤਰ੍ਹਾਂ ਜਿਹੜਾ ਗੁਰਮੁਖ ਹੈ, ਗੁਰੂ ਵਾਲਾ ਬਣ ਗਿਆ, ਬੰਧਨ ਮੁਕਤ ਕਰਾਏਂਦਾ ਨਾਮ ਦਾਨ ਇਸ਼ਨਾਨ ਵਿਚਾਰੇ। ਗੁਰਮੁਖ ਸੁਖ ਫਲ ਸਾਧ ਸੰਗ, ਇਹ ਸੁਖ ਫਲ ਹੈ ਸੰਗਤ ਵਿੱਚ ਆਉਣਾ।